ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ ਮਿੱਤਰੋ, ਅੱਜ ਆਏ ਹਾਂ ਅਸੀਂ ਸੁਖਪਾਲ ਬਾਈ ਕੋਲੇ ਬੂਟ ਸ਼ਾਪ।
ਹਾਂਜੀ।
ਚੱਪਲ ਲਈ ਫਿਰਦਾ ਪਹਿਲਾਂ ਹੀ। ਹੋਰ ਬਾਈ ਠੀਕ ਹੈ?
ਵਧੀਆ ਬਈ, ਜਮਾ ਚੜ੍ਹਦੀ ਕਲਾ, ਨਜ਼ਾਰੇ, ਤੂੰ ਦੱਸ।
ਵਧੀਆ। ਕੀ ਕਰਦਾ?
ਲੈਣੇ ਆ ਸਲੀਪਰ?
ਹੋਰ ਯਾਰ, ਸਲੀਪਰ ਹੀ ਲੈਣਾ ਆ।
ਲੈ ਫਿਰ।
ਲੈ ਦਿਖਾ ਦੇ ਫਿਰ।
ਆਪਾਂ ਦਿਖਾ ਕੇ ਹਟੇ ਸੀਗੇ, ਇੱਕ ਤਾਂ ਆਹ ਪਿਆ ਕਾਊਂਟਰ ਤੇ।
ਠੀਕ ਹੈ। ਨਾਈਕੀ ਦਾ ਫਸਟ ਕਾਪੀ ਹੈ ਕਿ
ਹਾਂ, ਫਸਟ ਕਾਪੀ ਬਈ, ਫਸਟ ਕਾਪੀ।
ਹੋਰ ਕੋਈ ਡਿਜ਼ਾਈਨ ਦਿਖਾ ਦੇ ਯਾਰ।
ਇਹਨੂੰ ਰੰਗ ਦਿਖਾ ਦਿੰਨੇ ਹੈਗੇ। ਆਹ ਦੇਖ। ਦੇਖ।
ਅੰਦਰ ਕੱਪੜਾ ਲੱਗਿਆ ਹੋਇਆ ਹੈ ਨਾ ਬਾਈ ਇਹਦੇ ਯਾਰ?
ਹਾਂ ਹਾਂ, ਸੌਫਟ ਆ, ਮੈਂ ਆਪ ਪਾਏ ਹੋਏ ਆ, ਦੇਖ।
ਕੱਪੜਾ ਲੱਗਿਆ ਹੋਇਆ। ਕੋਈ ਹੋਰ ਡਿਜ਼ਾਈਨ ਕਾਲੇ ਤੋਂ ਇਲਾਵਾ?
ਇਹ ਤੈਨੂੰ ਮਿਲ ਜੂਗਾ ਗ੍ਰੇ।
ਆਹ ਦੇਖੋ ਕਿੰਨਾ ਸੋਹਣਾ ਪੀਸ ਆ ਨਾ। ਗਾਰੰਟੀ ਇਹਦੀ?
ਗਾਰੰਟੀ ਫੁੱਲ ਹੈ ਯਾਰ, ਫਸਟ ਕਾਪੀ ਹੈ।
ਤਾਂ ਵੀ ਕਿੰਨੇ ਟਾਈਮ ਦੀ?
ਜਿੰਨੀ ਮਰਜ਼ੀ ਲੈ ਜਾ ਗਾਰੰਟੀ।
ਨਹੀਂ ਬੋਲੀ ਮੂੰਹ ਆਹ ਸਿੰਪਲ ਆ।
ਆਹ ਦੇਖ, ਇਹ ਜਮਾ ਫਿਕਸ ਆ ਗਈਆਂ।
ਇਹ ਕੁੜੀ ਵਾਲੀਆਂ ਲੱਗਦੀਆਂ ਯਾਰ।
ਨਾ ਯਾਰ, ਬੰਦਿਆਂ ਦੀਆਂ ਨੇ, ਕੁੜੀਆਂ ਦਾ ਫੁੱਲ ਲੱਗੇ ਹੁੰਦੇ ਹੈਗੇ।
ਇਹ ਕਿੰਨੇ ਨੰਬਰ ਆ? 7.5।
ਸਾਈਜ਼ ਸਾਰੇ ਮਿਲ ਜਾਣਗੇ।
ਆ 7.5 ਆ ਹਨਾ?
ਇਹ 7 ਨੰਬਰ ਹੈ।
ਆਹ ਦੇਖੋ ਬਾਈ, 741। ਇਹਦਾ ਮਤਲਬ ਕੀ ਹੁੰਦਾ ਬਾਈ?
41 ਨੰਬਰ ਵੀ 7 ਨੰਬਰ ਹੁੰਦਾ ਹੈਗਾ, USA size ਹੁੰਦਾ ਇਹ 41 ਨੰਬਰ। ਆਹ ਦੇਖ,
ਫਲਾਈਟ।
ਲਾਈਕ ਦੀ ਹੈ, ਕੰਪਨੀ ਦੀ ਹੈ।
ਇਹ 943 ਆ ਹਨਾ?
ਹਾਂ, ਇਹ 9 ਨੰਬਰ ਆ ਗਿਆ।
943 ਆ ਗਿਆ ਇਹ।
ਹਾਂ,
ਘਰੇ ਪਾਉਣ ਵਾਲੀ ਆ ਨਾ ਯਾਰ, ਰਿਸ਼ਤੇਦਾਰੀ ਚ ਯਾਰ, ਖੇਤ ਖੂਤ ਤਾਂ ਨਹੀਂ ਕੰਮ ਆਉਂਦੀਆਂ।
ਇਹ ਤੇ ਨਹੀਂ ਚੱਲਦੀਆਂ ਬਈ। ਆਹ ਦੇਖ ਲੈ,
ਸਾਡਾ ਮੂੰਹ ਵੀ ਦਿਖਾ ਦੇ, ਮਗਰ ਨੂੰ ਹੋ ਜਾ। ਇਹ 10 ਨੰਬਰ ਯਾਰ ਮੈਨੂੰ ਲੱਗਦਾ ਮੇਰੇ
ਇਹ 100 ਸਾਈਜ਼ ਤਾਂ ਸਾਰੇ ਮਿਲ ਜਾਣਗੇ, ਕੋਈ ਚੱਕਰ ਹੀ ਨਹੀਂ।
ਵੱਡਾ
ਆਹ ਦੇਖ ਲੈ ਲੈਦਰ ਦੀ।
ਪਿਓਰ ਲੈਦਰ ਆ ਜਮਾ।
ਹਾਂ ਹਾਂ, ਕੰਪਨੀ ਦੀ ਹੈ, ਹੈਡਕੁਆਟਰ ਦੀ।
ਅੱਛਾ, ਆਹ ਵੇਖੋ ਬਾਈ ਕਿੰਨਾ ਸੋਹਣਾ ਯਾਰ ਡਿਜ਼ਾਈਨ ਆ ਹਨਾ। ਨਾਲੇ ਭੈਣ ਨਾਲ ਪਤਲੀ ਜਾਏ ਜਮਾ ਚੱਪਲ।
ਹੋਰ ਦੱਸ ਕੀ ਦਿਖਾਈਏ?
ਬਾਕੀ ਮੈਂ ਪਾਉਣਾ ਸ਼ੇਰਾਂ ਵਾਲੀ ਹੁੰਦਾ ਨਾ, ਉੱਚੀ ਵੀ ਆਈ ਯਾਰ। ਪਤਲੀ ਜੀ ਕਿਵੇਂ ਮੋਟੀ ਨਹੀਂ ਹੈਗੀ।
ਇਹ ਫਲੈਟ ਚ ਆ ਗਈ ਜਮਾ।
ਮੈਨੂੰ ਸਾਈਜ਼ ਤਾਂ ਵੱਡਾ
ਸਾਈਜ਼ ਦੇਖਣਾ ਪਊਗਾ।
ਇੱਕ ਨਾ ਇਹਨਾਂ ਚ ਮੁੜਕਾ ਆਉਂਦਾ ਯਾਰ, ਪਤਾ ਨਹੀਂ ਪਾਇਆ
ਹਾਂ,
ਕਿਵੇਂ ਲੱਗਦੀ ਹੈ?
ਆ
ਜਿਵੇਂ ਆਹ ਚੀਜ਼ ਆ ਵੀ ਭੀੜੀ ਹੈ ਜੀ, ਇਹ ਵੀ ਛੋਟੀ ਭੀੜੀ ਆ।
ਹੂੰ ਕਿੰਨੇ ਨੰਬਰ ਹੈ?
ਇਹ ਵਾਲਾ ਦਾ 8 ਆ, 9 ਆ ਯਾਰ, 9 ਆ, ਇਹ ਤਾਂ ਫਿਰ ਭੀੜੀ ਆ 9 ਵੀ।
8 ਹੋ ਗਈ। ਹੂੰ ਉਹ ਵੱਡਾ ਹੋ ਗਿਆ, 10 ਨੰਬਰ ਆਉਣ ਲੱਗ ਗਏ।
ਫਿਰ 10 ਨੰਬਰ ਦਿਖਾਈ। ਉਹ ਕਈ ਵਾਰ ਡਿਜ਼ਾਈਨ ਉਹੀ ਫਰਕ ਹੁੰਦਾ, ਸਾਈਜ਼ ਦੀ ਫਰਕ ਹੁੰਦਾ, ਇਹ ਪਤਲੇ ਪਤਲੇ ਪੁਤਲੇ ਪੈਰਾਂ ਵਾਲੇ ਦਾ ਹੁੰਦਾ।
10 ਨੰਬਰ ਬਲੈਕ ਚ ਹੈ। ਆਹ ਬਲੈਕ ਇਹ ਵੀ ਹੈਗੀ ਹੈ।
ਆਹ ਤੂੰ ਤਾਂ ਲੋਰ ਨਾਲ ਮੈਚ ਹਨਾ।
ਸਹੀ ਗੱਲ ਹੈ।
ਆ ਹੋਰ ਬੂਟ ਬਾਟ ਦਿਖਾ ਦੇ ਕੋਈ ਸੋਹਣੇ ਜਿਹੇ ਇੱਕ ਅੱਧਾ ਜਿਹਾ
ਬੂਟ ਵੀ ਦਿਖਾ ਦਿੰਦੇ ਆ ਪ੍ਰਧਾਨ।
ਨਵਾਂ ਜਿਹਾ ਡਿਜ਼ਾਈਨ ਦਿਖਾ।
ਕਿੰਨੇ ਮਿੰਟਾਂ ਦਾ ਹੋ ਗਿਆ?
ਚਾਰ
ਨਾਲ
ਮਗਰ ਹੋ ਕੇ ਬਣਾ ਆਹ ਦੇਖੋ ਬਾਈ, ਉਹ ਨਵਾਂ ਡਿਜ਼ਾਈਨ ਆ ਮਿੱਤਰੋ। ਕੀ ਪ੍ਰਾਈਸ ਹੈ ਬਾਈ ਇਹਦਾ?
ਇਹ ਹੈਗਾ ਬਈ 500 ਰੁਪਏ ਦਾ।
ਅੱਛਾ, ਤੇ ਗਾਰੰਟੀ ਗਰੰਟੀ?
ਹੂੰ ਫੁੱਲ ਗਰੰਟੀ ਹੈ। ਆ ਦੇਖ ਲਾਈਟ।
ਇਹਦਾ ਉਹਨਾਂ ਦੇ ਪਾਇਆ ਹੁੰਦਾ ਚਾਈਨਾ ਜਿਹੇ ਨਹੀਂ ਹੁੰਦੇ ਜਿਹੜੇ ਉਹ ਖੇਡਦੇ ਹੁੰਦੇ ਕੁੰਫੂ, ਉਹਨਾਂ ਦੇ ਪਾਇਆ ਹੁੰਦਾ ਹਨਾ ਯਾਰ।
ਹਾਂ, ਸਹੀ ਗੱਲ ਹੈ।
ਇਹਦਾ ਕਿੰਨਾ ਸਾਈਜ਼ ਹੈ ਇਹ? ਇਹਦਾ
ਇਹ ਸਾਈਜ਼ ਸਾਰੇ ਮਿਲ ਜਾਣਗੇ 6 ਤੋਂ 11 ਤੱਕ।
ਕੀ ਰੇਟ ਆ?
ਇਹ ਹੈਗਾ 650 ਦਾ।
650। ਇੱਕ ਜਿਹੜੇ ਅਰਜਨ ਢਿੱਲੋਂ ਵਾਲੇ ਚੱਲੇ ਸੀ ਬੂਟ,
ਅਰਜਨ ਢਿੱਲੋਂ ਵਾਲੇ ਨਹੀਂ ਹੈਗੇ।
ਆ ਕਿਹੜਾ?
ਇਹ ਸੀ ਕੋਲਸ ਆਹ ਅਰਜਨ ਢਿੱਲੋਂ।
ਆਹ ਦੇਖ ਬਾਈ ਕਿੰਨਾ ਸੋਹਣਾ ਪੀਸ ਆ ਯਾਰ।
ਆਉਂਦੇ।
ਆ ਯਾਰ ਤੈਨੂੰ ਸਿੱਧੀ ਗੱਲ, ਆਪਾਂ ਕਿਹੜਾ ਕੁਛ ਗਲਤ ਕਹਿਣਾ ਕਰਦੇ ਬੰਦ। ਕੱਟ ਦੇ।